Sukhbir Badal ਕੋਲੇ ਗੰਨੇ ਵਾਲੇ ਚਲੇ ਗਏ ਜਦੋਂ ਡਿਪਟੀ ਸੀਐਮ ਸੀ, ਵੀ ਗੰਨੇ ਦਾ ਸਾਡਾ ਪੇਮੈਂਟ ਨਹੀਂ ਹੋ ਰਹੀ। ਕਹਿੰਦਾ ਹਾਂ ਮੈਨੂੰ ਪਤਾ ਹੈ, ਗੰਨਾ ਬੀਜਣਾ ਵੀ ਬਹੁਤ ਔਖਾ ਹੈ। ਉਹ ਕਹਿੰਦੇ ਕਿਵੇਂ? ਕਹਿੰਦੇ ਦੇਖ ਲਓ ਗੁੜ ਦੀਆਂ ਛੋਟੀਆਂ ਛੋਟੀਆਂ ਡਲੀਆਂ ਕਰਕੇ ਐਂ ਧਰਤੀ 'ਚ ਐਂ ਦੱਬਣੀਆਂ ਪਈਆਂ। ਉਹ ਉਹਦੀ ਮੁੜਿਆ, ਕਹਿੰਦੇ ਛੱਡੋ ਪਰੇ ਰਹਿਣ ਦਿਓ ਮੁਆਵਜ਼ੇ ਨੂੰ, ਪਹਿਲਾਂ ਇਹਨੂੰ ਇਹ ਇਹੀ ਤਾਂ ਪਤਾ ਨਹੀਂ ਵੀ ਗੰਨਾ ਬੀਜਿਆ ਕਿਵੇਂ ਜਾਂਦਾ। ਉਹ ਤਾਂ ਪਤਾ ਹੋਵੇ ਕਦੇ ਖੇਤ ਗਿਆ ਹੋਵੇ। Harsimrat Kaur ਕਿਤੇ ਚਲੀ ਗਈ ਮੁਆਵਜ਼ਾ ਦੇਣ ਝਨੀਰ, ਸਰਦੂਲਗੜ੍ਹ ਕੋਲ ਝਨੀਰ ਆ, ਉਹਦਾ ਹਲਕਾ ਪੈਂਦਾ ਬਠਿੰਡਾ, ਉੱਥੇ ਕੋਈ ਹੜ੍ਹ ਆ ਗਏ ਸੀਗੇ, ਮੁਆਵਜ਼ਾ ਦੇਣ ਚਲੀ ਗਈ। ਇੱਕ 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 ਬੰਦਾ ਕਹਿੰਦਾ ਮੇਰੇ ਦੋ ਕਿੱਲੇ ਹਰੀਆਂ ਮਿਰਚਾਂ ਮਾਰੀਆਂ ਗਈਆਂ, ਮੁਆਵਜ਼ਾ ਦਿਓ ਜੀ। ਉਹਨੇ ਪੁੱਛ ਲਿਆ ਸਰਪੰਚ ਨੂੰ ਵੀ ਹਰੀਆਂ ਮਿਰਚਾਂ ਕੀ ਭਾਅ ਵਿਕਦੀਆਂ? ਉਹ ਕਹਿੰਦੀ ਹਰੀਆਂ ਮਿਰ- ਉਹ ਕਹਿੰਦਾ ਹਰੀਆਂ ਮਿਰਚਾਂ ਪੱਚੀ ਛੱਬੀ ਸੌ ਵਿਕ ਜਾਂਦੀਆਂ, ਲਾਲ ਵਿਕ ਜਾਂਦੀਆਂ ਜੀ, ਕਹਿੰਦਾ ਅਠਵੰਜਾ ਸੌ ਛੇ ਹਜ਼ਾਰ ਤੱਕ। ਕਹਿੰਦੇ ਫਿਰ ਕਮਲੇ ਹੋ ਤੁਸੀਂ, ਤੁਸੀਂ ਹਰੀਆਂ ਕਿਉਂ ਬੀਜਦੇ ਹੋ, ਸਿੱਧੀਆਂ ਲਾਲ ਹੀ ਬੀਜਿਆ ਕਰੋ। ਲੈ ਹੁਣ ਕਿਵੇਂ ਪਤਾ, ਕਿਵੇਂ ਦੱਸੀ ਉਹਨੂੰ ਵੀ ਹਰੀਆਂ ਤੋਂ ਹੀ ਲਾਲ ਬਣਦੀਆਂ ਨੇ? ਨਹੀਂ ਪਤਾ ਨਾ ਜੀ, ਸਮੱਸਿਆਵਾਂ ਦਾ ਨਹੀਂ ਪਤਾ। ਗੱਲਾਂ ਸਹੀ ਲੱਗ ਰਹੀਆਂ ਨੇ, ਸੱਚੀਆਂ ਲੱਗ ਰਹੀਆਂ ਨੇ, ਤਾੜੀਆਂ ਮਾਰ ਕੇ ਥੋੜਾ ਹੌਸਲਾ ਵਧਾ ਦਿਓ, ਦੱਸ ਦਿਓ। ਜ਼ਿਆਦਾ ਟਾਈਮ ਤਾਂ ਨਹੀਂ ਲੈ ਰਿਹਾ, ਆਪਾਂ ਜਲੰਧਰ ਵਾਲੇ ਪਾਸੋਂ ਲੰਘ ਜਾਂਦੇ ਹਾਂ। ਹੈਂ ਆਪਣਾ ਕੀ ਹੈ, ਜਾ ਕੇ ਉੱਥੇ ਵੀ ਸੱਚ ਬੋਲਣਾ ਹੈ। ਸੱਚ ਬੋਲਣ ਦਾ ਇੱਕੋ ਹੀ ਫਾਇਦਾ ਹੁੰਦਾ, ਉਹਨੂੰ ਇੱਕ ਵਾਰੀ ਬੋਲ ਕੇ ਦੁਬਾਰੇ ਯਾਦ ਨਹੀਂ ਰੱਖਣਾ ਪੈਂਦਾ। ਜਦੋਂ ਬੋਲੋਗੇ ਸੱਚ ਹੀ ਬੋਲੋਗੇ ਬਸ। ਸੋ ਇਹ ਤਾਂ ਮੈਂ ਸੁਣਾ ਰਿਹਾ ਕਿਉਂਕਿ ਭਗਤ ਕਬੀਰ ਜੀ ਇਹ ਗੱਲਾਂ ਕਹਿੰਦੇ ਰਹੇ ਨੇ ਕਿ ਜਿਹੜੇ ਉੱਚੇ ਕਹਾਉਂਦੇ ਆਪਣੇ ਆਪ ਨੂੰ, ਉਹਨਾਂ ਨੂੰ ਨੀਵਿਆਂ ਤੋਂ ਸਿੱਖਣਾ ਪਊਗਾ, ਨੀਵਿਆਂ ਦੇ ਨਾਲ ਨਿਭਾਉਣੀ ਪਊਗੀ। ਇਹਨੂੰ ਪਿੰਡਾਂ ਦੇ ਸਮੱਸਿਆ ਹੀ ਨਹੀਂ ਪਤਾ। ਹੁਣ ਜੇ ਡਾਕਟਰ ਨੂੰ ਪਤਾ ਹੀ ਨਾ ਹੋਵੇ ਕਿ ਬਿਮਾਰੀ ਕੀ ਹੈ, ਇਲਾਜ ਕੀ ਕਰੂਗਾ? ਨਾ ਉਹਨਾਂ ਨੂੰ ਗਰੀਬ ਦਾ ਘਰ ਦਾ ਪਤਾ ਨਕਸ਼ਾ, ਵੀ ਵੀ ਸਿਰ ਦੇ ਵਾਲ ਝੜ ਗਏ ਮਾਵਾਂ ਭੈਣਾਂ ਦੇ, ਖਾਸ ਤੌਰ ਤੇ ਐਸਸੀ ਦਲਿਤ ਭਾਈਚਾਰੇ ਦੀਆਂ ਮਾਵਾਂ ਭੈਣਾਂ ਦੇ ਵਾਲ ਝੜ ਗਏ ਸਿਰ ਦੇ। ਇੰਨੂ ਰੱਖਿਆ ਹੁੰਦਾ ਇੱਥੇ, ਇੰਨੂ ਕਹਿੰਦੇ ਆ ਸਾਡੇ ਇਲਾਕੇ 'ਚ ਉਹਨੂੰ। ਸਵੇਰੇ ਗੋਹੇ ਵਾਲਾ ਬੱਠਲ ਜਾਂ ਕੂੜੇ ਵਾਲਾ ਬੱਠਲ, ਤਸਲਾ ਕਹਿੰਦੇ ਆ ਤੁਹਾਡੇ ਕਿ ਨਹੀਂ। ਦੁਪਹਿਰੇ ਲੱਕੜਾਂ ਦੀ ਭਰੀ ਜਿਹੜੀ ਸ਼ਾਮ ਨੂੰ ਰੋਟੀ ਬਣਾਉਣੀ ਹੈ, ਸ਼ਾਮ ਨੂੰ ਚਰੀ ਜਾਂ ਬਰਸੀਮ ਦਾ ਬਰਸੀਮ ਦੀ ਪੰਡ ਜਿਹੜੇ ਪਸ਼ੂਆਂ ਨੂੰ ਲੈ ਕੇ ਆਉਣੇ। ਹਰ ਵਕਤ ਸਿਰ ਤੇ ਕੋਈ ਨਾ ਕੋਈ ਪੰਡ, ਕੋਈ ਨਾ ਕੋਈ ਭਾਰ ਪਿਆ ਰਹਿੰਦਾ। ਇਹ ਜਾਣਦੇ ਨੇ? ਇਹ ਤਾਂ ਜਾਣਨ ਨਾ ਜੇ ਆਪ ਦਿਹਾੜੀ ਕਰਨ ਕਿਸੇ ਨੂੰ ਦਿਹਾੜੀ ਵਾਸਤੇ ਪੁੱਛਣ ਗਏ ਹੋਣ, ਜਾਂ ਕਦੇ ਆਪ ਕਣਕ ਵੱਢੀ ਹੋਵੇ ਜਾਂ ਹੱਥੀਂ ਝੋਨਾ ਲਾਇਆ ਹੋਵੇ। ਇਹਨਾਂ ਨੂੰ ਕੀ ਪਤਾ ਗਰੀਬੀਆਂ ਕੀ ਹੁੰਦੀਆਂ ਨੇ? ਮੈਂ ਵੀ ਪਿੰਡ ਜਾਂਦਾ, ਮੇਰੇ ਅੱਜ ਮੇਰੇ ਵੀ ਉਹ ਮੇਰੀਆਂ ਚਾਚੀਆਂ ਤਾਈਆਂ ਭਾਬੀਆਂ ਉਹ ਮਿਲਦੀਆਂ ਰਹਿੰਦੀਆਂ, ਜਿਹੜੇ ਸਾਡੇ ਨਾਲ ਨੌਕਰ ਸੀਰੀ ਪਾਲੀ ਰਹੇ। ਅਸੀਂ ਸਾਰੇ ਇਕੱਠੇ ਰਹਿੰਦੇ ਸੀ, ਸਾਰੇ ਇਕੱਠੇ ਕੰਮ ਕਰਦੇ ਸੀ। ਇੱਕੋ ਖੇਤ ਹੈ, ਇੱਕੋ ਖਵਾਜਾ ਪੀਰ ਦਾ ਬੋਰ ਹੈ, ਉੱਥੇ ਮੱਥਾ ਟੇਕ ਕੇ ਬੋਰ ਚਲਾਉਂਦੇ ਸੀ। ਇਹਨੂੰ ਪਤਾ ਖਵਾਜਾ ਪੀਰ ਦਾ ਕਿ ਖਵਾਜਾ ਪੀਰ ਪਾਣੀ ਨਾਲ ਸੰਬੰਧਿਤ ਹੈ? ਨਾ।
ਕਦੇ ਪਾਣੀ ਦੀ ਘਾਟ ਹੋਈ ਹੋਵੇ ਤਾਂ ਪਤਾ ਲੱਗੇ। ਨਹਿਰਾਂ ਤਾਂ ਜਾ ਕੇ ਖੇਤਾਂ 'ਚ ਖਤਮ ਹੋ ਜਾਂਦੀਆਂ ਇਹਨਾਂ ਦੇ। ਇਹਨਾਂ ਨੂੰ ਕੀ ਪਤਾ ਪਾਣੀ ਕੀ ਹੁੰਦਾ, ਇਹਨੂੰ ਕੀ ਪਤਾ ਪਾਣੀ ਦੀ ਵੈਲਿਊ ਕੀ ਹੁੰਦੀ ਹੈ, ਕੱਸੀ ਕੀ ਹੁੰਦੀ ਹੈ, ਸੂਆ ਕੀ ਹੁੰਦਾ, ਰਜਵਾਹਾ ਕੀ ਹੁੰਦਾ। ਆਹ ਦੁੱਖ ਰਿਹਾ ਮੈਨੂੰ ਕਿ ਯਾਰ ਇਹ ਉਹ ਬੰਦੇ ਰਾਜ ਕਰੀ ਗਏ ਜਿਨ੍ਹਾਂ ਨੂੰ ਕੱਖ ਨਹੀਂ ਪਤਾ। ਅੱਜ ਵੀ ਨਹੀਂ ਪਤਾ, ਸ਼ਰਤ ਲਾ ਲਓ, ਅੱਜ ਪੁੱਛ ਲਓ।